ਹੈਲੋ ਦੋਸਤੋ, ਮੈਂ ਹਾਂ Siana Kaan ਅਤੇ ਜਿਸ ਵਿਸ਼ੇ ਤੇ ਮੈਂ ਤੁਹਾਡੇ ਨਾਲ ਅੱਜ ਗੱਲ ਕਰਨ ਲੱਗਾ, ਉਹ ਹੈ ਕਲਾ ਜਾਂ ਕਿਰਦਾਰ। ਦੋਸਤੋ, ਪੰਜਾਬੀ ਇੱਕ ਬੜੀ ਮਿੱਠੀ, ਪ੍ਰਭਾਵੀ ਤੇ ਬਹੁਗੁਣੀ ਭਾਸ਼ਾ ਹੈ। ਪੰਜਾਬੀ ਬੋਲਣ ਦਾ ਆਨੰਦ ਹੀ ਵਿਲੱਖਣ ਹੈ। ਤੁਹਾਨੂੰ ਸ਼ਾਇਦ ਟੋਮੈਟੋ ਸੌਸ ਦੀ ਉਹ ਪੁਰਾਣੀ ਮਸ਼ਹੂਰੀ ਯਾਦ ਹੋਵੇਗੀ, ਜਿਸ ਵਿੱਚ ਉਹ ਸ਼ਖਸ ਸੌਸ ਚੱਖ ਕੇ ਬੜੀ ਹੈਰਾਨੀ ਨਾਲ ਕਹਿੰਦਾ ਹੈ, "It is different." ਪਰ ਜੇ ਕੋਈ ਪੁੱਛੇ ਕਿ ਉਹ ਵੱਖਰਾ ਕੀ ਹੈ, ਤਾਂ ਉਹ ਮਹਿਸੂਸ ਤਾਂ ਕਰ ਸਕਦਾ ਹੈ, ਪਰ ਸ਼ਬਦਾਂ ਵਿੱਚ ਦੱਸ ਨਹੀਂ ਸਕਦਾ। ਮੇਰਾ ਹਾਲ ਵੀ ਉਸੇ ਗੂੰਗੇ ਵਰਗਾ ਹੈ ਜਿਸ ਨੇ ਗੁੜ ਤਾਂ ਖਾਧਾ ਹੈ, ਸਵਾਦ ਵੀ ਪਤਾ ਹੈ, ਪਰ ਜਦੋਂ ਕੋਈ ਪੁੱਛਦਾ ਹੈ ਕਿ ਸਵਾਦ ਕਿਹੋ ਜਿਹਾ ਸੀ, ਤਾਂ ਮੈਂ ਸਿਰਫ ਮੁਸਕਰਾ ਕੇ ਇਸ਼ਾਰੇ ਕਰ ਸਕਦਾ। ਜੇ ਤੁਸੀਂ ਪੰਜਾਬੀ ਸਿੱਖਣੀ, ਲਿਖਣੀ ਅਤੇ ਬੋਲਣੀ ਸ਼ੁਰੂ ਕਰ ਦਿਓ, ਤਾਂ ਹੀ ਤੁਸੀਂ ਇਸ ਵਿਸ਼ਾਲ ਵਿਰਸੇ ਦੇ ਉਸ ਵੱਖਰੇ ਸਵਾਦ ਨੂੰ ਜਾਣ ਸਕੋਗੇ। ਪੰਜਾਬੀ ਸਿਰਫ ਬੋਲੀ ਹੀ ਨਹੀਂ, ਇੱਕ ਰੂਹਾਨੀ ਅਹਿਸਾਸ ਹੈ। ਪੰਜਾਬੀ ਭਾਸ਼ਾ ਨੇ ਸਾਨੂੰ ਅਜਿਹੇ ਕਹਾਣੀਕਾਰ ਦਿੱਤੇ ਨੇ ਜਿਨ੍ਹਾਂ ਦੀ ਸੂਚੀ ਬੜੀ ਲੰਬੀ ਤੇ ਵਿਸ਼ਾਲ ਹੈ। ਨਾਨਕ ਸਿੰਘ ਦੇ ਨਾਵਲ, ਸ਼ਿਵ ਕੁਮਾਰ ਬਟਾਲਵੀ ਦੀ ਵਿਰਹਾ, ਕ੍ਰਿਸ਼ਨ ਚੰਦਰ ਬਲਵੰਤ ਗਾਰਗੀ ਦੇ ਨਾਟਕ, ਸੁਰਜੀਤ ਸਿੰਘ ਪਾਤਰ ਦੀਆਂ ਗਜ਼ਲਾਂ, ਸੰਤ ਸਿੰਘ ਸੇਖੋਂ, ਭਾਈ ਵੀਰ ਸਿੰਘ, ਵਾਰਿਸ ਸ਼ਾਹ ਤੇ ਬੁੱਲ੍ਹੇ ਸ਼ਾਹ, ਇਹ ਉਹ ਨਾਮ ਨੇ ਜਿਨ੍ਹਾਂ ਤੋਂ ਬਿਨਾਂ ਪੰਜਾਬੀਅਤ ਦੀ ਗੱਲ ਅਧੂਰੀ ਰਹਿ ਜਾਂਦੀ। ਮੈਂ ਬਾਰ੍ਹਵੀਂ ਤੱਕ ਪੰਜਾਬੀ ਪੜ੍ਹੀ, ਫਿਰ ਮੈਡੀਕਲ ਕਾਲਜ ਆ ਗਿਆ ਤੇ ਸਾਹਿਤ ਤੋਂ ਵਾਂਝਾ ਰਹਿ ਗਿਆ। ਪਰ ਕਹਿੰਦੇ ਨੇ, ਜਿਹੜੇ ਪਜਾਮਾ ਸਿਉਂਦੇ ਨੇ, ਉਹ ਨਾਲਾ ਪਾਉਣ ਦਾ ਰਾਹ ਵੀ ਜ਼ਰੂਰ ਰੱਖਦੇ ਨੇ। ਸਾਡੇ ਅੰਮ੍ਰਿਤਸਰੀਆਂ ਵਾਸਤੇ ਪਾਕਿਸਤਾਨੀ ਪੰਜਾਬ ਦੀ ਝਲਕ ਦੇਖਣ ਦਾ ਰਸਤਾ ਖੁੱਲ੍ਹ ਗਿਆ, ਜਦੋਂ ਉੱਨੀ ਸੌ ਬਹੱਤਰ ਤਿਹੱਤਰ ਵਿੱਚ ਵਿੱਚ ਪਾਕਿਸਤਾਨ ਟੀਵੀ ਦੇ ਸਿਗਨਲ ਅੰਮ੍ਰਿਤਸਰ ਆਉਣ ਲੱਗ ਪਏ, ਤਾਂ ਹਰ ਸ਼ਾਮ ਸਾਡੇ ਘਰਾਂ ਵਿੱਚ ਸਰਹੱਦੋਂ ਪਾਰ ਦਾ ਪੰਜਾਬ ਉਤਰ ਆਉਂਦਾ ਸੀ। ਪੀਟੀਵੀ ਦੇ ਉਹ ਡਰਾਮੇ ਅੱਜ ਵੀ ਸਾਡੇ ਚੇਤਿਆਂ ਵਿੱਚ ਵਸੇ ਹੋਏ ਨੇ। ਉੱਚੇ ਬੁਰਜ ਲਾਹੌਰ ਦੇ, ਜਿਸ ਵਿੱਚ ਕਿਰਦਾਰ ਅਚਾਨਕ ਉੱਚੀ ਦੇਣੀ ਬੋਲਦਾ ਹੈ, "ਉਹ ਟਮਾਟਰ!" ਅਤੇ ਸਾਰੇ ਤਰਬਕ ਜਾਂਦੇ ਨੇ। ਜਾਂ ਅੰਧੇਰਾ ਉਜਾਲਾ ਦਾ ਉਹ ਹਵਲਦਾਰ ਜੋ ਬੜੇ ਮਾਣ ਨਾਲ ਕਹਿੰਦਾ ਸੀ, "ਦਸ ਜਮਾਤ ਪਾਸ, ਡਾਇਰੈਕਟ ਹਵਲਦਾਰ ਹਾਂ ਜੀ।" ਜਾਂ ਸੋਨੇ ਚਾਂਦੀ ਦੀਆਂ ਸ਼ਰਾਰਤਾਂ ਤੇ ਅੱਲ੍ਹੜਪਨ ਤੇ ਜਾਂ ਰੈਂਬੋ ਕਿਰਦਾਰ। ਇਹ ਪ੍ਰੋਗਰਾਮ ਸਰਹੱਦ ਦੇ ਦੋਵੇਂ ਪਾਸੇ ਇੱਕੋ ਜਿਹੇ ਮਕਬੂਲ ਸਨ।
ਮੈਨੂੰ ਯਾਦ ਹੈ ਉੱਨੀ ਸੌ ਚੁਹੱਤਰ ਪਝੱਤਰ ਦੇ ਵਿੱਚ ਦਿੱਲੀ ਦੇ ਇੰਟਰਨੈਸ਼ਨਲ ਟ੍ਰੇਡ ਫੇਅਰ ਵਿੱਚ ਮੈਂ ਘੁੰਮ ਰਿਹਾ ਸੀ। ਜਦੋਂ ਬਾਹਰ ਆਉਣ ਲੱਗਾ ਤਾਂ ਵੇਖਿਆ ਕਿ ਸਾਹਮਣੇ ਪਾਕਿਸਤਾਨ ਟੀਵੀ ਦੇ ਤਿੰਨ ਬੜੇ ਮਸ਼ਹੂਰ ਅਦਾਕਾਰ ਖੜ੍ਹੇ ਸਨ। ਮੇਰੀ ਤਾਂ ਲਾਟਰੀ ਲੱਗ ਗਈ। ਮੈਂ ਭੱਜ ਕੇ ਉਹਨਾਂ ਦੇ ਕੋਲ ਗਿਆ। ਉਹਨਾਂ ਵਿੱਚ ਮੁਹੰਮਦ ਕਵੀ ਅਤੇ ਨਿਲਾਮ ਘਰ ਵਾਲੇ ਦਿਲਵਾ- ਦਿਲਦਾਰ ਪਰਵੇਜ਼ ਭੱਟੀ ਸਨ। ਮੈਂ ਉਹਨਾਂ ਨੂੰ ਕਿਹਾ, ਭੱਟੀ ਸਾਹਿਬ, ਇਹ ਦਿੱਲੀ ਹੈ ਜਿੱਥੇ ਤੁਸੀਂ ਆਰਾਮ ਨਾਲ ਸੜਕਾਂ ਤੇ ਤੁਰੇ ਫਿਰਦੇ ਹੋ। ਜੇ ਅੰਮ੍ਰਿਤਸਰ ਹੁੰਦੇ ਤਾਂ ਲੋਕਾਂ ਨੇ ਤੁਹਾਨੂੰ ਸਿਰਾਂ ਤੇ ਚੁੱਕ ਲੈਣਾ ਸੀ ਅਤੇ ਚੁੱਕ ਕੇ ਆਪਣੇ ਘਰਾਂ ਨੂੰ ਲੈ ਜਾਣਾ ਸੀ। ਅੰਮ੍ਰਿਤਸਰੀਆਂ ਲਈ ਉਹ ਕਲਾਕਾਰ ਨਹੀਂ, ਸਾਡੇ ਆਪਣੇ ਰਿਸ਼ਤੇਦਾਰ ਸਨ। ਇੱਕ ਹੰਢਿਆ ਵਰਤਿਆ ਕਲਾਕਾਰ, ਪਰ ਇਹਨਾਂ ਸਭ ਤੋਂ ਵੱਖਰਾ ਇੱਕ ਨਾਮ ਜੋ ਮੇਰੇ ਦਿਲੋਂ ਦਿਮਾਗ ਤੇ ਪਿਛਲੇ ਪੰਜਾਹ ਸਾਲਾਂ ਤੋਂ ਲਿਖਿਆ ਹੋਇਆ ਹੈ, ਉਹ ਹੈ Ashfaq Ahmad. ਅਸ਼ਫਾਕ ਸਾਹਿਬ ਫਿਰੋਜ਼ਪੁਰ ਦੇ ਜੰਮਪਲ ਸਨ ਅਤੇ ਉੱਥੋਂ ਦੇ ਹੀ ਬੜੇ ਮਸ਼ਹੂਰ ਕਾਲਜ ਆਰ ਐਸ ਜੀ ਕਾਲਜ ਫਿਰੋਜ਼ਪੁਰ ਵਿੱਚ ਪੜ੍ਹੇ ਸੀ। ਵੰਡ ਤੋਂ ਕੁਝ ਸਮਾਂ ਪਹਿਲੇ ਲਾਹੌਰ ਚਲੇ ਗਏ, ਉੱਥੋਂ ਫਿਰ ਜਰਮਨੀ ਚਲੇ ਗਏ। ਜਰਮਨੀ ਰੇਡੀਓ ਵਿੱਚ ਕੰਮ ਕੀਤਾ ਅਤੇ ਮੁੜ ਲਾਹੌਰ ਰੇਡੀਓ ਵਿੱਚ ਆ ਗਏ ਤੇ ਇੱਥੇ ਆ ਕੇ ਆਪਣਾ ਅਜਿਹਾ ਨਾਮ ਬਣਾਇਆ ਕਿ ਉਹ ਖੁਦ ਇੱਕ ਅਦਾਰਾ ਬਣ ਗਏ। ਉਹਨਾਂ ਦੀ ਸ਼ਖਸੀਅਤ ਦੇ ਕਈ ਰੰਗ ਸਨ, ਲੇਖਕ, ਡਾਇਰੈਕਟਰ, ਅਦਾਕਾਰ। ਇੱਕ ਵਾਰ ਉਹਨਾਂ ਦਾ ਇੰਟਰਵਿਊ ਸੁਣਿਆ ਜਿਸ ਵਿੱਚ ਉਹਨਾਂ ਆਪਣੀ ਜ਼ਿੰਦਗੀ ਦੇ ਲਹਿੰਦੇ ਵਰਿਆਂ ਦਾ ਜ਼ਿਕਰ ਕੀਤਾ। ਉਹਨਾਂ ਦੱਸਿਆ ਕਿ ਪਿਛਲੇ ਕੁਝ ਸਾਲ ਮੈਂ ਬਾਬਿਆਂ ਤੇ ਫਕੀਰਾਂ ਦੇ ਡੇਰਿਆਂ ਤੇ ਜਾਣ ਲੱਗ ਪਿਆ ਸੀ, ਕਿਉਂਕਿ ਮੈਨੂੰ ਜਾਪਦਾ ਸੀ ਕਿ ਉੱਥੋਂ ਵੀ ਜੀਵਨ ਜਾਚ ਦੇ ਮੋਤੀ ਮਿਲ ਸਕਦੇ ਨੇ। ਉਹਨਾਂ ਇੱਕ ਬੜਾ ਦਿਲਚਸਪ ਵਾਕਿਆ ਸੁਣਾਇਆ। ਇੱਕ ਵਾਰ ਉਹ ਇੱਕ ਪੀਰ ਸਾਹਿਬ ਦੇ ਕੋਲ ਬੈਠੇ ਸਨ ਤੇ ਉਹਨਾਂ ਦਾ ਇੱਕ ਮੁਰੀਦ ਰੋਂਦਾ ਹੋਇਆ ਆਇਆ ਕਿ ਉਸਨੇ ਕਿਹਾ ਕਿ ਮੇਰਾ ਵੱਡਾ ਭਰਾ ਆਖਰੀ ਸਾਹਾਂ ਤੇ ਹੈ, ਪੀਰ ਸਾਹਿਬ, ਉਹ ਮਰਨ ਤੋਂ ਪਹਿਲਾਂ ਤੁਹਾਡੇ ਦਰਸ਼ਨ ਕਰਨਾ ਚਾਹੁੰਦਾ ਹੈ, ਕਿਰਪਾ ਕਰਕੇ ਸਾਡੇ ਨਾਲ ਚੱਲੋ। ਪੀਰ ਸਾਹਿਬ ਤੁਰੰਤ ਖੜੇ ਹੋ ਗਏ। ਉਹਨਾਂ ਨੇ ਅਸ਼ਫਾਕ ਸਾਹਿਬ ਨੂੰ ਕਿਹਾ ਕਿ ਇੱਕ ਆਟੋ ਰਿਕਸ਼ਾ ਲਿਆਓ ਤੇ ਉਹ ਤਿੰਨੋਂ ਜਣੇ ਉਸ ਆਟੋ ਰਿਕਸ਼ੇ 'ਚ ਬੈਠ ਕੇ ਉਸ ਮਰੀਜ਼ ਦੇ ਘਰ ਪਹੁੰਚੇ। ਪੀਰ ਸਾਹਿਬ ਨੇ ਘਰ ਜਾ ਕੇ ਉਸ ਬੰਦੇ ਦੇ ਮੱਥੇ ਤੇ, ਸਿਰ ਤੇ ਹੱਥ ਫੇਰਿਆ ਅਤੇ ਉਸ ਬੰਦੇ ਨੇ ਦਮ ਤੋੜ ਦਿੱਤਾ। ਵਾਪਸੀ ਤੇ ਪੀਰ ਸਾਹਿਬ ਨੇ ਪੁੱਛਿਆ, ਅਸ਼ਫਾਕ, ਰਿਕਸ਼ੇ ਵਾਲੇ ਨੂੰ ਪੈਸੇ ਦੇ ਦਿੱਤੇ ਸੀ? ਅਸ਼ਫਾਕ ਨੇ ਕਿਹਾ, ਜੀ, ਤਿੰਨ ਰੁਪਏ ਅੱਸੀ ਪੈਸੇ ਬਣਦੇ ਸੀ, ਮੈਂ ਉਸ ਨੂੰ ਚਾਰ ਰੁਪਏ ਦੇ ਦਿੱਤੇ ਨੇ।
ਪੀਰ ਸਾਹਿਬ ਨੇ ਬੜੀ ਡੂੰਘੀ ਗੱਲ ਕਹੀ, "ਅਸ਼ਫਾਕ, ਤੂੰ ਵੀਹ ਪੈਸੇ ਉੱਪਰ ਦੇ ਕੇ ਸ਼ਾਹ ਬਣ ਗਿਆ? ਪੂਰੇ ਪੰਜ ਹੀ ਦੇ ਦਿੰਦਾ। ਤੂੰ ਆਪਣੀ ਜੇਬ ਵਿੱਚੋਂ ਕੀ ਦੇਣਾ ਸੀ? ਇਹ ਤਾਂ ਖੁਦਾ ਦਾ ਦਿੱਤਾ ਹੋਇਆ ਸੀ। ਦਿੱਤੇ ਹੋਏ ਵਿੱਚੋਂ ਦੇਣਾ ਸਿੱਖੋ।" ਇਹ ਗੱਲ ਅੱਜ ਮੇਰੀ ਜ਼ਿੰਦਗੀ ਦਾ ਹਿੱਸਾ ਬਣ ਗਈ। ਪਰ ਦੋਸਤੋ, ਇੱਥੇ ਇੱਕ ਬੜੀ ਦਰਦਨਾਕ ਕਸਕ ਹੈ। ਉਹਨਾਂ ਦੀ ਕਹਾਣੀਆਂ ਤੇ ਉਹਨਾਂ ਦੇ ਪ੍ਰੋਗਰਾਮ Zaviya ਦੇਖ ਕੇ ਜੀ ਕਰਦਾ ਹੈ ਕਿ Ashfaq Ahmad ਨਾਲ ਗੂੜ੍ਹੀ ਦੋਸਤੀ ਕਰ ਲਵਾਂ। ਪਰ ਮੈਂ ਜਦੋਂ ਵੀ ਦੋਸਤੀ ਦਾ ਹੱਥ ਵਧਾਉਣ ਲੱਗਦਾ ਹਾਂ ਤਾਂ Talqeen Shah ਵਿਚਕਾਰ ਆ ਖੜੋਂਦਾ ਹੈ। ਉੱਨੀ ਸੌ ਇਕਹੱਤਰ ਦੀ ਜੰਗ ਦੌਰਾਨ ਰੇਡੀਓ ਤੇ Ashfaq Ahmad ਸਾਹਿਬ ਨੇ Talqeen Shah ਦਾ ਕਿਰਦਾਰ ਨਿਭਾਇਆ ਸੀ ਤੇ ਭਾਰਤ ਬਾਰੇ ਜੋ ਤਿੱਖੀਆਂ ਅਤੇ ਸਿਆਸੀ ਗੱਲਾਂ ਕੀਤੀਆਂ ਸਨ, ਉਹ ਅੱਜ ਵੀ ਇੱਕ ਕੰਧ ਬਣ ਕੇ ਸਾਹਮਣੇ ਆ ਜਾਂਦੇ ਹਨ। ਅੱਜ ਵੀ ਉਹ ਮੇਰੇ ਕਮਰੇ ਦੇ ਬਾਹਰ ਬੈਠਾ ਜਾਪਦਾ ਹੈ, ਉਹੀ ਤੁਰਲੇ ਵਾਲੀ ਪੱਗ ਤੇ ਹੱਥ ਵਿੱਚ ਬੈਂਤ ਦੀ ਸੋਟੀ। ਪਤਾ ਨਹੀਂ ਉਸ ਨੂੰ ਕਿਸ ਨੇ ਦੱਸਤਾ ਕਿ ਮੈਂ ਅੱਜ ਤੁਹਾਡੇ ਨਾਲ ਗੱਲ ਕਰਨੀ ਹੈ। ਉਹ ਸਵੇਰ ਦਾ ਆ ਕੇ ਮੇਰੇ ਘਰ ਬੈਠਾ ਹੈ। ਮੈਂ ਉਹਨੂੰ ਕਮਰੇ ਵਿੱਚ ਤਾੜ ਕੇ ਬਾਹਰੋਂ ਜਿੰਦਾ ਤਾਂ ਲਗਾ ਦਿੱਤਾ ਹੈ, ਪਰ ਡਰ ਲੱਗਦਾ ਹੈ ਕਿ ਉਹ ਆਪਣੀ ਸੋਟੀ ਨਾਲ ਸ਼ੀਸ਼ਾ ਨਾ ਤੋੜ ਦੇਵੇ। ਮੈਨੂੰ ਅੱਜ ਤੱਕ ਸਮਝ ਨਹੀਂ ਆਇਆ ਕਿ ਇੱਕ ਇੰਨਾ ਸੰਵੇਦਨਸ਼ੀਲ ਇਨਸਾਨ ਜੋ ਰੱਬ ਤੋਂ ਡਰਨ ਦੀਆਂ ਗੱਲਾਂ ਕਰਦਾ ਸੀ, ਭਾਰਤ ਤੋਂ ਉਸ ਦੀ ਇਹ ਵਿਰਾਗਮਈ ਦੂਰੀ ਕਿਉਂ ਸੀ? ਉਹਨਾਂ ਨੇ ਕਦੇ ਫਿਰੋਜ਼ਪੁਰ ਦੀਆਂ ਠੰਡੀਆਂ ਹਵਾਵਾਂ ਨੂੰ ਮੁਹੱਬਤ ਨਾਲ ਯਾਦ ਕਿਉਂ ਨਹੀਂ ਕੀਤਾ? ਬਤੌਰ ਲੇਖਕ ਉਹ ਮੇਰੇ ਆਦਰਸ਼ ਹੋ ਸਕਦੇ ਹਨ, ਪਰ ਬਤੌਰ Talqeen Shah ਉਹ ਮੇਰੇ ਦੋਸਤ ਬਣ ਸਕਦੇ ਹਨ ਕਿ ਨਹੀਂ, ਇਸ ਦਾ ਫੈਸਲਾ ਮੈਂ ਵਕਤ ਅਤੇ ਤੁਹਾਡੇ ਤੇ ਛੱਡਦਾ। ਮੈਂ ਹਮੇਸ਼ਾ ਚਾਹਿਆ ਕਿ ਉਹਨਾਂ ਦੀ ਕਲਾ ਅਤੇ ਕੰਮ ਨਾਲ ਦੋਸਤੀ ਕਰਦਾ, ਪਰ ਜਦੋਂ ਵੀ ਮੈਂ Ashfaq Ahmad ਵੱਲ ਦੋਸਤੀ ਦਾ ਹੱਥ ਵਧਾਉਣਾ ਤਾਂ ਇਤਿਹਾਸ ਦਾ Talqeen Shah ਵਿਚਕਾਰ ਆ ਜਾਂਦਾ ਹੈ। ਮੈਂ ਹਾਂ ਤੁਹਾਡਾ Siana Kaan.